ਚੱਲੀ ਪੀੜੀ ਛੋਡਿਆ ਰੂਪ ਦਿਖਾਵਨ ਵਾਰੋਵਾਰੀ ਦਲ ਭੰਜਨ ਗੁਰਸੂਰਮਾ ਵਡ ਜੋਦਾ ਬਹੁ ਪਰਿ ਉਪਕਾਰੀ ਜੋਗ ਜੋਗ ਸਤਗੁਰੁ ਘਰੇ ਅਵਕਾਰੀ ਗੁਰਗਦੀ ਤੇ ਬਿਰਾਜਮਾਨ ਚਵਰ ਸ਼ਤਰ ਤੱਕ ਦੇ ਮਾਲਕ ਹਜੂਰੇ ਅਨਵਰ ਵਾਲੀਏ ਕੁਲ ਆਲਮ ਨਮਾਨਿਆਂ ਦੇ ਮਾਨ ਨਤਾਣਿਆਂ ਦੇ ਤਾਨ ਨਿਉਟਿਆਂ ਦੀ ਓਟ ਨਿਆਸ਼ਰੀਆਂ ਦੇ ਆਸਰੇ ਦੀਨਾ ਬੰਦੂ ਸਤਿਗੁਰੂ ਸਾਹਿਬੇ ਕਮਾਲ ਜੁਗੋ ਜੁਗ ਅਟਲ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਪਾਵਨ ਤੇ ਮੁਬਾਰਕ ਗੋਦ ਅੰਦਰ ਹਾਜ਼ਰੀਆਂ ਲਵਾਰਿਆ ਸਤਸੰਗੀ ਜਨੋ ਸਾਡੀ ਤੇ ਤੁਹਾਡੀ ਹਾਜ਼ਰੀ ਫਿਰ ਤੋਂ ਗੁਰੂ ਚਰਨਾਂ ਵਿੱਚ ਲੱਗੇ ਹਾਜ਼ਰੀ ਲੱਗਦੀ ਕਿਵੇਂ ਆ ਜਿਹੜਾ ਫਤੇ ਦੇ ਨਾਲ ਹੈ ਪਿਆਰ ਕਰਦਾ ਉਹਦੀ ਆਤਮਾ ਫਤੇ ਹੈ ਪਾ ਜਨ ਜਿਹੜਾ ਫਤਹਿ ਬੁਲਾਣ ਤੋਂ ਸੰਕੋਚ ਕਰਦਾ ਨੂੰ ਫਤਹਿ ਵੀ ਫਤਹਿ ਬੁਲਾ ਜਾਂਦੀ ਸਦਾ ਸੰਗਤ ਦੇ ਮਨ ਨੂੰ ਰੰਗ ਚੜਦਾ ਵਿੱਚ ਸੰਗਤਾਂ ਫਤਹਿ ਬਾਈ ਦੀ ਏ ਜਦੋਂ ਸਤ ਸੰਗਤ ਵਿੱਚ ਆ ਜਾਈਏ ਉਦੋਂ ਗੱਜ ਕੇ ਫਤਹਿ ਬੁਲਾਈ ਹੀ ਏ ਸਫਰ-ਏ ਸ਼ਹਾਦਤ ਸਤਗੁਰੂ ਗਰੀਬਨਵਾਦ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਸਭ ਜਾਦੇ ਮਹਾਰਾਜ ਜੀਆਂ ਦੀ ਮਾ ਧੰਨ ਮਾਤਾ ਮਾਤਾ ਗੁਰ ਰਕੌਰ ਜੀ ਉਹਨਾਂ ਦੇ ਚਰਨਾਂ ਤੇ ਨਤਮਸਤਕ ਹੋਣ ਦੇ ਵਾਸਤੇ ਛੱਡ ਕੇ ਬੈਠੇ ਆ ਤੇ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ ਤੇ ਜਿੰਨੀ ਸੰਗਤ ਪੰਡਾਲ ਦੇ ਵਿੱਚ ਛੱਡ ਕੇ ਬੈਠੀ ਹੈ ਬੜੇ ਪਿਆਰ ਦੇ ਨਾਲ ਤੁਹਾਡੇ ਸਾਰੇ ਸੰਗਤ ਦੇ ਚਰਨਾਂ ਵਿੱਚ ਮੇਰੀ ਬੇਨਤੀ ਹੈ ਵੀ ਭਾਈ ਮਨ ਬਿਰਤੀਆਂ ਨੂੰ ਕਾਗਰ ਕਰ ਲਿਓ ਉਹਦਾ ਕਾਰਨ ਇਹ ਹੈ ਜਿੱਥੇ ਤਨ ਕਰਕੇ ਹਾਜ਼ਰੀਆਂ ਲਵਾ ਰੀਆਂ ਉੱਥੇ ਮਨ ਕਰਕੇ ਵੀ ਜੁੜ ਜਿਓ आनंद कदों आवेगा असर ਸਾਡੇ ਜੀਵਨ ਤੇ ਕਦੋਂ ਹੋਵੇਗਾ ਜਦੋਂ ਅਸੀਂ ਮਨ ਕਰਕੇ ਜੁੜਾਂਗੇ ਦੋ ਤਰ੍ਹਾਂ ਦੀ ਖਰਾਕਿਆ ਇੱਕ ਖਰਾਕਿਆ ਤਨ ਦੀ ਇੱਕ ਖਰਾਕਿਆ ਮਨ ਦੀ ਤਨ ਦੀ ਖਰਾਕ ਹੈ ਭੋਜਨ ਮਨ ਦੀ ਖਰਾਕ ਹੈ ਭਜਨ ਤੇ ਜਿਹੜੇ ਬੰਦੇ ਦਾ ਮਨ ਬਲਵਾਨ ਨਹੀਂ ਨਾ ਉਹ ਕਦੇ ਮੈਦਾਨੇ ਜੰਗ ਵਿੱਚ ਵੀ ਨਹੀਂ ਜਾ ਸਕਦਾ ਮਨ ਬਲਵਾਨ ਕਿਵੇਂ ਹੁੰਦਾ ਹੈ ਇਬਾਦਤ ਕਰੇ ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ ਕੱਲ ਬਣਦੀ ਹੈ ਬੜੇ ਪਿਆਰ ਦੇ ਨਾਲ ਧਿਆਨ ਗੁਰਗੋਬਨ ਸਿੰਘ ਮਹਾਰਾਜ ਦੇ ਚਰਨਾਂ ਵੱਲ ਜਾ ਕੇ ਜਾਓ ਮੈਨੂੰ ਮੇਰੀ ਇੱਕ ਬੇਨਤੀ ਸੁਣਿਓ ਅਕਸਰ ਮੈਂ ਸਮਾਗਮਾਂ ਦੇ ਵਿੱਚ ਵਿਚਰਦਿਆਂ ਨੌਜਵਾਨ ਸਾਡੇ ਛੋਟੇ ਵੀਰ ਬੈਠਿਆ ਮੈਂ ਕਹਿਣ ਤੋਂ ਤਵੱਜੋ ਨਹੀਂ ਕਰਨੀ। ਸਫਰੇ ਸ਼ਹਾਦਤ ਸਮਾਗਮ ਨਾਲ ਅਸੀਂ ਜੁੜੇ ਬੈਠੇ ਹੋਈਏ। ਜਿਹੜਾ ਪ੍ਰਚਾਰਕ ਸਟੇਜ ਤੇ ਬੇਨਤੀ ਕਰਦਾ ਮਹਾਰਾਜ ਦੇ ਸਭ ਜਿਆਦਿਆਂ ਦਾ ਇਤਿਹਾਸ ਸੁਣਾ ਕੇ ਜਾਂਦਾ ਹੈ ਪਰ ਮੈਨੂੰ ਇਸ ਗੱਲ ਦੀ ਅਜੇ ਤੱਕ ਸਾਹਮਣੇ ਨਹੀਂ ਆਉਂਦੀ ਵੀ ਜਥਾ ਸੁਣਾਈ ਜਾਂਦਾ ਇਤਿਹਾਸ ਤੇ ਸਾਡੇ ਦੰਦ ਦੇ ਅੰਦਰ ਵੱਢਦੇ। ਅਸੀਂ ਟੋਲਾ ਬਣਾ ਕੇ ਬੈਠਿਆਂ ਤੇ ਸਾਡੇ ਦੰਦ ਹੀ ਨਿਕਲੀ ਜਾਂਦੇ। ਆ ਸਾਹਮਣੇ ਬੈਠੇ ਆ ਬੱਚੇ ਵੱਡੀ ਭੈਣ ਸਮਝ ਲਓ ਮਾਂ ਦੇ ਸਮਾਨ ਸਮਝ ਲਵੋ ਪਰ ਅਸੀਂ ਸੋਭ ਦੇ ਨਹੀਂ ਗੁਰੂ ਚਰਨਾਂ ਵਿੱਚ ਬੈਠੇ ਜਿਵੇਂ ਸੁਣਨ ਵਾਲੇ ਨੂੰ ਇਕਾਗਰਤਾ ਦੀ ਲੋੜ ਹੈ ਨਾ ਐਵੇਂ ਸੁਣਾਉਣ ਵਾਲੇ ਨੂੰ ਵੀ ਇਕਾਗਰਤਾ ਦੀ ਲੋੜ ਹੈ ਇੱਥੇ ਤੁਸੀਂ ਬੈਠੇ ਦੰਦ ਕੱਢੀ ਜਾਓ ਤੇ ਸਾਨੂੰ ਸੋਭਾ ਨਹੀਂ ਦਿੰਦੇ ਜੇ ਤੁਸੀਂ ਨਹੀਂ ਕੰਟਰੋਲ ਕਰ ਸਕਦੇ ਬਾਅਦ ਸੋਣਾ ਪ੍ਰਬੰਧਕ ਜਨਾ ਨੇ ਪ੍ਰਬੰਧ ਕੀਤਾ ਜਾ ਕੇ ਜਲ ਪਾਣੀ ਸ਼ੱਕ ਤੁਸੀਂ ਬਾਹਰ ਬੈਠੋ ਸੰਗਤ ਦੇ ਵਿੱਚ ਐਦਾਂ ਦਾ ਮਾਹੌਲ ਨਾ ਕ੍ਰੀਏਟ ਕਰੋ ਹਰ ਬੜੇ ਪਿਆਰ ਦੇ ਨਾਲ ਬੜੇ ادب ਦੇ ਨਾਲ ਸਤਿਗੁਰੂ ਗਰੀਬ ਨਵਾਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਬਾਰਕ ਚਰਨਾਂ ਦਾ ਧਿਆਨ ਧਰੀਏ ਨੇਤਰਾ ਸਾਹਮਣੇ ਗੁਰਕਲਗੀ ਕਰਦਾ ਸਰੂਪ ਲਿਆ ਕੇ ਮਹਾਰਾਜ ਦੇ ਸੋਹਣੇ ਚਰਨਾਂ ਤੇ ਮਸਤਕ ਲਾ ਕੇ ਬਲੰਦ ਆਵਾਜ਼ ਵਿੱਚ ਸਾਰੀ ਸੰਗਤ ਗੱਜ ਕੇ ਆਖੋ ਜੀ ਵਾਹਿਗੁਰੂ ਕੀ ਗਾਥਾ ਸਤ ਵਾਹਿ ਜੀ ਕੀ ਫਤਿਹ ਉਸ ਨੀਲੇ ਘੋੜੇ ਵਾਲੇ ਦੀ ਕੋਈ ਗੱਲ ਸੁਣਾਈ ਜਾਂਦੀ ਨਹੀਂ ਤਸਵੀਰ ਬਣਾਵਣ ਲੱਗਦਾ ਹਾਂ ਤਸਵੀਰ ਬਣਾਈ ਜਾਂਦੀ ਨਹੀਂ ਤਸਵੀਰ ਭਲਾ ਜੇ ਬਣ ਜਾਵੇ ਜਜ਼ਬਾਤ ਬਣਾਏ ਜਾਂਦੇ ਨਹੀਂ ਉਹਦੇ ਨੈਣਾ ਵਿੱਚ ਜੋ ਮਸਤੀ ਹੈ ਮੇਰੀ ਕਲਮ ਤੋਂ ਪਾਈ ਜਾਂਦੀ ਨਹੀਂ ਮੈਂ ਬਲਿਹਾਰ ਜਾਮਾ ਕਰੂ ਕਲਗੀ ਤਿਰਪਾਤਸ਼ਾ ਮਹਾਰਾਜ ਜੀਆ ਦੇ ਕੋਲ ਸਤਗੁਰੂ ਬਚਿੱਤਰ ਨਾਟਕ ਵਿੱਚ ਬੜਾ ਸੋਹਣਾ ਫਰਮਾਉਂਦੇ ਆ ਮਹਾਰਾਜ ਕਹਿੰਦੇ ਅਬ ਮੈਂ ਆਪਣੀ ਕਥਾ ਬਖਾਨੋ ਤਪ ਸਾਧਕ ਜੈ ਵਿਦ ਮੋਹ ਆਨੋ ਹੈ ਮੁੰਡ ਪਰਪਤ ਹੈ ਜਹਾਂ ਸਪਤ ਸ੍ਰਿੰਗ ਸੋਭਤ ਹੈ ਤਹਾਂ ਸਪਤ ਸ੍ਰਿੰਗ ਤਹਿ ਨਾਮ ਕਹਾ ਵਾ ਪੰਡ ਰਾਜ ਜੈ ਜੋਗ ਕਮਾਵਾ ਤੇ ਹਤ ਤਪਸਿਆ ਸਾਧੀ ਮਹਾਕਾਲ ਕਾਲੇ ਕਾ ਇਹ ਬਹ ਕਰਤ ਤਪਸਿਆ ਭਇਓ ਦਵੈ ਤੇ ਇੱਕ ਰੂਪ ਹੋ ਗਇਓ ਤਾਤ ਮਾਤ ਮੋਰੇ ਲਖ ਅਰਾਦਾ ਬਹੁਤ ਜੋਗ ਸਾਧਨਾ ਤੈਨ ਜੋਤਰੀ ਅਲਕੀ ਸੇਵਾ ਤਾਂਤੇ ਭਏ ਪਰਸੰਨ ਗੁਰਦੇਵਾ ਤੈਨ ਪ੍ਰਭ ਆਇਸ਼ ਮੋਦੀਆ ਤਬ ਹਮ ਜਨਮ ਕਰੂ ਮਹੀਆ ਮਹਾਰਾਜ ਕਹਿੰਦੇ ਮਹਿਮਕੁੰਡ ਦੇ ਪਰਬਤ ਤੇ ਖੂਬਤ ਪਸਿਆ ਕੀਤੀ ਆ ਫਿਰ ਅਕਾਲ ਪੁਰਖ ਤੇ ਮੈਂ ਇੱਕ ਰੂਪ ਹੋਇ ਮੇਰੇ ਮਾਤਾ ਪਿਤਾ ਨੇ ਅਕਾਲ ਪੁਰਖ ਦੀ ਬੜੀ ਅਰਦਾਸਾਂ ਕੀਤੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਦਾ ਇਤਿਹਾਸ ਗਵਾਹੀ ਦਿਨਣਾ ਪੌਣੇ 27 ਸਾਲ ਮੇਰੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਪੂਰਾ ਸਾਹ ਵਿੱਚ ਬੈਠ ਕੇ ਭਗਤੀ ਕਰਦੇ ਆ ਪੌਣੇ 27 ਸਾਲ ਥੋੜੇ ਨਹੀਂ ਜਿਹ ਹੁੰਦੇ 26 ਸਾਲ 9 ਮਹੀਨੇ 13 ਦਿਨ ਤੇ ਤੇਰਾ ਘੀਆਂ ਜੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਚੌਂਕੜਾ ਮਰਦੇ ਆ ਤੇ ਧੰਨ ਮਾਤਾ ਗੁਜਰਕਾਰ ਨੇ ਉਤਨਾ ਸਮਾਂ ਹੱਥ 'ਚ ਡੰਡਾ ਫੜ ਕੇ ਪੈਰਾ ਵੀ ਦਿੱਤਾ ਤੇ ਸਿਮਰਨ ਵੀ ਕੀਤਾ ਕਿਸੇ ਨੇ ਮਸਕੀਨ ਜੀ ਨੂੰ ਸਵਾਲ ਕੀਤਾ ਸੀ ਮਸਕੀਨ ਜੀ ਮਾਂ ਚਾਵੇ ਮੈਂ ਸੰਤ ਨੂੰ ਪੈਦਾ ਕਰਨਾ ਤੇ ਮਾਂ ਨੂੰ ਕੀ ਕਰਨਾ ਪਊ ਉਹ ਕਿੰਦੇ ਵੀ ਜਿਹੋ ਜਿਹਾਂ ਮਾਂ ਬੱਚਾ ਚਾਹੁੰਦੀ ਆ ਨਾ ਉਹੋ ਜਿਹਾ ਹੁਣ ਮਾਂ ਨੂੰ 20 ਸਾਲ ਪਹਿਲਾਂ ਆਪਣੇ ਅੰਦਰ ਧਾਰਨ ਕਰਨੇ ਪੈਣਗੇ ਇਹ ਵੱਡਾ ਅਸ਼ਰ ਪੈਂਦਾ ਮਾਂ ਦੀ ਭਗਤੀ ਹੋਵੇ ਉਹ ਗੁਣ ਜਿਹੜੇ ਨੇ ਆਟੋਮੈਟਿਕ ਬੱਚੇ ਦੇ ਵਿੱਚ ਵੀ ਪੈਦਾ ਹੋਣੇ ਸ਼ੁਰੂ ਹੋ ਜਾਣਗੇ 20 ਸਾਲ ਮਾਂ ਜੇ ਉਹੋ ਜਿਹਾਂ ਬੱਚਾ ਬਣਾਉਣਾ ਚਾਹੁੰਦੀ ਨਾ ਸੰਤ ਭਗਤ ਸੂਰਮਾ ਦਾਨੀ ਤੇ ਆਪਣੇ ਅੰਦਰ ਗੁਣ ਧਾਰਨ ਕਰ ਲਵੇ ਤੇ ਵੇਖੋ ਸ਼ਮਾ ਦੀ ਭਗਤੀ ਐਡੀ ਭਗਤੀ ਇਹੋ ਜੇ ਮਹਾਬਲੀ ਨੂੰ ਪੈਦਾ ਕੀਤਾ ਵਹਿ ਪ੍ਰਗਟਿਓ ਮਰਦ ਅਗਮਣਾ ਵਰਿਆਮ ਇਕਲਾ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੇਲਾ ਜਿਹਦੇ ਵਰਗਾ ਅ ਦੁਨੀਆ ਦੇ ਤਖਤੇ ਤੇ ਨਾ ਕੋਈ ਹੋਇਆ ਜਿੱਤੇ ਨਾ ਕੋਈ ਹੋ ਸਕਦਾ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਨਾਮੇ ਗੁਰੂ ਨਾਨਕ ਤਨ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਦੀ ਸ਼ਹਾਦਤ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਜ ਕੇ ਬੈਠੇ ਗਏ ਸੰਗਤਾਂ ਆਉਂਦੀਆਂ ਨੇ ਮਹਾਰਾਜ ਦੇ ਦਰਸ਼ ਦੀਦਾਰ ਕਰਦੀਆਂ ਤੁਸੀਂ ਸੁਣਿਆ ਵਾ ਕਿ ਇੱਕ ਦਿਨ ਦਾ ਸ਼ਿੰਗਾਰ ਮੇਰੇ ਗੁਰੂ ਕਲਗੀ ਤੇਰ ਪਾਤਸ਼ਾਹ ਮਹਾਰਾਜ ਜੀਆ ਦਾ 56 ਲੱਖ ਰੁਪਏ ਦਾ ਹੁੰਦਾ ਸੀ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜ ਸਤਗੁਰ ਜੀ ਸਜ ਕੇ ਬੈਠੇ ਆ ਮਨ ਬਿੜਤੀ ਕਾਗਰ ਕਰਕੇ ਅਨੰਦਪੁਰ ਦੀ ਧਰਤੀ ਵੱਲ ਲੈ ਕੇ ਡਾਇਓ ਸੰਗਤ ਦੇ ਵਿੱਚ ਭਾਈ ਸਾਹਿਬ ਭਾਈ ਅਨੰਦ ਲਾਲ ਜੀ ਬੈਠੇ ਆ ਉਹਨਾਂ ਅਜ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਚਿਹਰੇ ਵੱਲ ਵੇਖਿਆ ਤੇ ਮਹਾਰਾਜ ਜੀਆਂ ਦੀ ਸੁੰਦਰ ਦਸਤਾਰ ਹੈ ਤੇ ਸਤਗੁਰਾਂ ਦੀ ਦਸਤਾਰ ਦੇ ਵਿੱਚੋਂ ਮਹਾਰਾਜ ਜੀਆਂ ਦਾ ਇੱਕ ਕੇਸ ਨਿਕਲ ਕੇ ਸਤਗੁਰਾਂ ਦੇ ਸੋਹਣੇ ਮਸਤਕ ਦੇ ਉੱਪਰ ਲੱਗਿਆ ਤੇ ਸੋਹਣਾ ਬੜਾ ਲੱਗਦਾ ਸੀ ਪਾਈਸ਼ਾ ਮਹਾਰਾਜ ਦੇ ਮੱਖ ਨੂੰ ਵੇਖਦੇ ਆ ਮੁਸਕਰਾਉਂਦੇ ਆ ਦੂਜੀ ਵਾਰ ਫਿਰ ਵੇਖਿਆ ਖਿਰ ਖਿਰ ਕੇ ਹੱਸਦੇ ਆ ਜਦੋਂ ਤੀਜੀ ਵਾਰ ਮਹਾਰਾਜ ਵੱਲ ਵੇਖ ਕੇ ਹਸੇ ਨਾ ਸਤਿਗੁਰਾਂ ਕੋਲ ਬੁਲਾ ਲਿਆ ਬਾਦਸ਼ਾਹ ਕਹਿੰਦੇ ਆ ਨੰਦ ਲਾਲ ਜੀ ਬੜਾ ਹੱਸ ਰਹੇ ਹੋ ਬੜਾ ਖੁਸ਼ ਹੋ ਮਜ਼ਾਕ ਕਰ ਰਹੇ ਹੋ ਜਾਂ ਹੱਸਣ ਦਾ ਕੋਈ ਹੋਰ ਕਾਰਨ ਹੈ ਮਹਾਰਾਜ ਮੈਂ ਕੋਣ ਨਾ ਗੁਰੂ ਨੂੰ ਮਜ਼ਾਕ ਕਰਨ ਵਾਲਾ ਸਤਿਗੁਰੂ ਜੀ ਅੱਜ ਜਿਹੜੀ ਤੁਸੀਂ ਸੁੰਦਰ ਦਸਤਾਰ ਸਜਾਈ ਆ ਤੁਹਾਡੀ ਦਸਤਾਰ ਚੋਂ ਨਿਕਲ ਕੇ ਇੱਕ ਕੇਸ ਦੀ ਲੱਟ ਤੁਹਾਡੇ ਮਸਤਕ ਦੇ ਉੱਪਰ ਲੱਗੀ ਆ ਮਹਾਰਾਜ ਉਹ ਸੋਹਣੀ ਐ ਲੱਗਦੀ ਆ ਮੈਂ ਸੋਟਦਿਆਂ ਸੋਟਦਿਆਂ ਤਕੜੀ ਦੇ ਦੋ ਪਾਲੇ ਕੀਤੇ ਕਿ ਮਹਾਰਾਜ ਤੁਹਾਡਾ ਚਿਹਰਾ ਐਨਾ ਸੋਹਣਾ ਦੋ ਪਾਲੇ ਕੀਤੇ ਆ ਇੱਕ ਪਾਸੇ ਕਲਗੀਆਂ ਵਾਲਿਆ ਤੇਰੇ ਚਿਹਰੇ ਦੀ ਸੁੰਦਰਤਾ ਨੂੰ ਰੱਖਿਆ ਤੇ ਦੂਸਰੇ ਪਾਸੇ ਮੈਂ ਹੀਰੇ ਲਾਲ ਜਵਾਹਰਾਤ ਸੋਨਾ ਚਾਂਦੀ ਦੀ ਸੁੰਦਰਤਾ ਨੂੰ ਰੱਖਿਆ ਪਰ ਪਾਦਸ਼ਾ ਮੈਂ ਹੈਰਾਨ ਰਹਿ ਗਿਆ ਹੀਰੇ ਲਾਲ ਜਵਾਹਰਾਤ ਸੋਨਾ ਚਾਂਦੀ ਉਹਦੀ ਸੁੰਦਰਤਾ ਸਿੱਕੀ ਪਰ ਤੇਰੇ ਚਿਹਰੇ ਵਾਲਾ ਪਾਲਾ ਸੀ ਜਿਹੜਾ ਮਹਾਰਾਜ ਪਾਦਸ਼ਾ ਉਹ ਪਾਲਾ ਸੀ ਤੂੰ ਇੰਨਾ ਸੋਹਣਾ ਪਾਦਸ਼ਾ ਪਾਤਸ਼ਾਹ ਕਹਿੰਦੇ ਦੂਜੀ ਵਾਰ ਫਿਰ ਮੁਸਕਰਾਏ ਸੀ ਹਾਂ ਮਹਾਰਾਜ ਫਿਰ ਮੈਂ ਦੋ ਪਾਲੇ ਕਿਤੇ ਤਕੜੀ ਦੇ ਸਤਿਗੁਰੂ ਕਹਿੰਦੇ ਫਿਰ ਮਹਾਰਾਜ ਮੈਂ ਦਰਿਆਵਾਂ ਝਰਨੀਆਂ ਨਹਿਰਾਂ ਝੀਲਾਂ ਪਹਾੜਾਂ ਦੀ ਸੁੰਦਰਤਾ ਨੂੰ ਰੱਖਿਆ ਸਤਿਗੁਰੂ ਮੈਂ ਬਲਿਹਾਰ ਜਾਵਾਂ ਪਰ ਤੇਰੇ ਚਿਹਰੇ ਦੀ ਸੁੰਦਰਤਾ ਵਾਲਾ ਪਾਲਾ ਸੀ ਜਿਹੜਾ ਉਹ ਫਿਰ ਪਾਲਾ ਸੀ ਸਤਿਗੁਰੂ ਕਹਿੰਦੇ ਨੰਦ ਲਾਲ ਜੀ ਤੇਜੀਵਾਰ ਫਿਰ ਮੁਸਕਰਾਏ ਸੀ ਹਾ ਮਹਾਰਾਜ ਫਿਰ ਮੈਂ ਇੱਕ ਸ਼ੇਰ ਲਿਖਿਆ ਦੀਨ ਦੁਨੀਆ ਤਰਕਮੰਦੇ ਆਪਰੀ ਰੁਕਸਾਰ ਮਾਂ ਹਰ ਦੋ ਆਲਮ ਕੀਮਤੇ ਇਕ ਤਰੂਏ ਯਾਰ ਮਾ ਕਲਗੀਆਂ ਵਾਲਿਆ ਦੋ ਜਹਾਨਾਂ ਦੀ ਸੁੰਦਰਤਾ ਇੱਕ ਪਾਸੇ ਪਰ ਤੇਰੇ ਚਿਹਰੇ ਦੀ ਸੁੰਦਰਤਾ ਇੱਕ ਪਾਸੇ ਐਵੇਂ ਥੋੜੇ ਨਾ ਵਿਦਵਾਨ ਕਹਿੰਦਾ ਨੈਣ ਤੁਰ ਨਸ਼ੀਲੇ ਮਸਤੀਲੇ ਤੋਂ ਜਾਦੂ ਭਰੇ ਤਨ ਕ ਨਿਹਾਰ ਸਭ ਸੁਰਤ ਪਲਾਤ ਹੈ ਪਲਕਨ ਕੇ ਤੀਰ ਕਰੇ ਦੈਂਤਨ ਫਕੀਰ ਸ਼ਾ ਰੰਕਨ ਪੈ ਦਇਆ ਕਰ ਤਖਤ ਬਿਠਾਤ ਹੈ ਇੱਕ ਹੱਥ ਮਾਲਾ ਔਰ ਦੂਸਰੇ ਪੇ ਇਹ ਇੱਕ ਸੋਬੇ ਭਗਤੀ ਔਰ ਬੀਰਤਾ ਵੀ ਗਰਦਨ ਝੁਕਾਤ ਹੈ ਫਤਿਹ ਝਾੜੇ ਆਂਗਨ ਔਰ ਲక్ష్ਮੀ ਦਬਾਏ ਪੱਗ ਗੋਬਿੰਦ ਮਰਗਿੰਦ ਗੁਰੂ ਜੀਤੇ ਨਹੀਂ ਜਾਤ ਹੈ ਜੀਤੇ ਨਹੀਂ ਮਹਾਰਾਜ ਦੇ ਮੈਂ ਕਿਹੜੇ ਕਿਹੜੇ ਚੋੜ ਦੱਸਾਂ ਸੰਗਤ ਦੀ ਇਤਿਹਾਸ ਸਮੁੰਦਰ ਹੈ ਸਾਡੇ ਤੋਂ ਪਹਿਨਾ ਧਨ ਗੁਰੂ ਗੋਬਨ ਸਿੰਘ ਮਹਾਰਾਜ ਸਾਹਿਬ ਦਾਦਿਆਂ ਦੇ ਜੀਵਨ ਦੇ ਬਾਬਤ ਪਾਈ ਸਾਹਿਬ ਜੀ ਆਣਾ ਪਾਸੋਂ ਆਪਦੀਆਂ ਨੇ ਵਿਚਾਰਾਂ ਨੂੰ ਸਰਵਣ ਕੀਤਾ ਮਰੀਆਂ ਮਾਵਾ ਭੈਣਾਂ ਜੁੜ ਕੇ ਬੈਠੀਆਂ ਜੋ ਬੱਚਿਆਂ ਵਾਲਿਆਂ ਪੁੱਤਰਾਂ ਵਾਲਿਆਂ ਜਿਸ ਦਿਨ ਪੁੱਤ ਘਰ ਵਿੱਚ ਪੈਦਾ ਹੁੰਦਾ ਨਾ ਜਿਹੜੀ ਮਾਂ ਉਹ ਉਸੇ ਦਿਨ ਤੋਂ ਮਨ ਅੰਦਰ ਚਾਹ ਪ੍ਰਗਟ ਕਰਦੀ ਆ ਪੁੱਤ ਵੱਡਾ ਹੋ ਨੂਰਾਨੀ ਘਰ ਚ ਆਵੇਗੀ ਲਾਲ ਦੇ ਲਾਲਾਂ ਨੂੰ ਖੜਾਵਾਂਗੇ ਇਹ ਚਾਹ ਮਾਤਾ ਜੀਤੋ ਦਾ ਸੀ ਇਹ ਚਾਹ ਮਾਤਾ ਸੁੰਦਰ ਕੌਰ ਦਾ ਸੀ ਇਹ ਚਾਹ ਮਾਤਾ ਸਹਿਬ ਕੌਰ ਦਾ ਵੀ ਸੀ ਕਹਿੰਦੇ ਜਦੋਂ ਮਾਤਾ ਜੀਤੋ ਜੀ ਸੱਤਖੰਡ ਚੱਲੇ ਸੀ ਨਾ ਸਹਿਬ ਜਾਦਾ ਬਾਬਾ ਫਤੇ ਸਿੰਘ ਜੀ ਹਜੇ ਰੁੱੜਦੇ ਸੀ 1.5 ਸਾਲ ਦੇ ਪੁੱਤ ਦਾ ਹੱਥ ਤਨ ਮਾਤਾ ਗੁਜਰਕਾਰ ਜੀਆਂ ਦੇ ਹੱਥ ਵਿੱਚ ਫੜਾ ਕੇ ਮਾਤਾ ਜੀਤੋ ਜੀ ਨੇ ਪਤਾ ਕੀ ਆਖਿਆ ਸੀ ਮਾਂ ਜਦੋਂ ਮੇਰੇ ਫਤੇ ਸਿੰਘ ਨੂੰ ਵਿਆਹਣਾ ਆਇਆ ਨਾ ਦੁਨੀਆ ਦੀ ਸਭ ਤੋਂ ਸੋਹਣੀ ਲਾੜੀ ਮੇਰੇ ਫਤੇ ਸਿੰਘ ਦੇ ਨਾਲ ਵਿਆਹਣੀ ਬਲਿਹਾਰ ਜਾਵਾਂ ਗੁਰੂ ਕਲਗੀ ਤੇ ਪਾਤਸ਼ਾਹ ਮਹਾਰਾਜ ਤੋਂ ਵੱਡੇ ਚਮਕੌਰ ਦੇ ਮੈਦਾਨੇ ਜੰਗ ਵਿੱਚ ਸਾਡੇ ਤੋਂ ਨਿਸ਼ਾਵਰ ਕੀਤੇ ਤੇ ਛੋਟਿਆਂ ਤੋਂ ਬਾਹਰ ਨੇ ਬਲਿਹਾਰ ਜਾਈਏ 6 ਤੇ 7 ਸਾਲ ਦੀ ਉਮਰ ਵਿੱਚ ਸਰਹੱਦ ਦੀਆਂ ਕੰਧਾਂ ਵਿੱਚ ਖਲੋ ਕੇ ਦੱਸ ਗਏ ਕਿ ਗੁਰੂ ਨਾਨਕ ਦਾ ਸਿੱਖ ਬਕਾਊ ਨਹੀਂ ਜਾਂਦਾ ਪੰਛੀ ਪਰਸੇ ਉਸ ਧਰਤੀ ਨੂੰ ਨਖਵਾਰੀ ਓ ਚਣਿਆ ਹੋਇਆ ਦਸ਼ਮੇਸ਼ ਦਾ ਦਿਲ ਦੇ ਮੇਰੇ ਪਾਤਸ਼ਾਹ ਨੇ ਖਾਲਸਾ ਸਾਜਿਆ ਮੁਖ ਚੋਂ ਇੱਕ ਬਚਨੀ ਕੀਤਾ ਪੰਥ ਵਸੇ ਮੈਂ ਉੱਜੜਾ ਮੈਂ ਉੱਜੜਾ ਮਨ ਚਾਉ ਕਨੇਰਾ ਕਨੇਰਾ ਵਾਦਾ ਕੀਤਾ ਸੀ ਭਾਈ ਸਾਹਿਬ ਪੈਦਾ ਸੀ ਗੁਰਾਂ ਨੇ ਖਾਲਸਾ ਸਾਜਿਆ ਨਾ ਪੰਜਾਂ ਦੇ ਸੀਸ ਲਾਏ ਖੰਡੇ ਬਾਡੇ ਦਾ ਅੰਮ੍ਰਿਤ ਛਕਾਇਆ ਤੇ ਕਹਿੰਦੇ ਜਦੋਂ ਮਹਾਰਾਜ ਨੇ ਆਪ ਝੋਲੀ ਅੰਦ ਕਿ ਉਹ ਅੰਮ੍ਰਿਤ ਮੰਗਿਆ ਨਾ ਪੰਜਾਂ ਕੋਲੋਂ ਤੇ ਭਾਈ ਸਾਹਿਬ ਭਾਈ ਦਇਆ ਸਿੰਘ ਨੇ ਆਖਿਆ ਸੀ ਕਲਗੀਆਂ ਵਾਲਿਆ ਅਸੀਂ ਪੰਜਾਂ ਨੇ ਇਸ ਅੰਮ੍ਰਿਤ ਦੇ ਬਦਲੇ ਸੀਸ ਭੇਟ ਕੀਤੇ ਆ ਤੇ ਗੁਰੂ ਗੋਬਿੰਦ ਸਿੰਘ ਕੀ ਭੇਟ ਕਰੇਗਾ ਤੇ ਸਤਿਗੁਰਾਂ ਨੇ ਗੁਰੂ ਪੰਥ ਅੱਗੇ ਹੱਥ ਜੋੜ ਕੇ ਆਖਿਆ ਸੀ ਇਸ ਅੰਮ੍ਰਿਤ ਦੇ ਬਦਲੇ ਗੁਰੂ ਗੋਬਿੰਦ ਸਿੰਘ ਆਪਣਾ ਸਾਰਾ ਸਾਰਾ ਜਿਹੜਾ ਸਰਬੰਸਿਆ ਉਹਨਾਂ ਛਾਵਰ ਕਰ ਦੇਵੇਗਾ ਪਿਤਾਵਾਰਿਆ ਸਤਿ ਸ਼੍ਰੀ ਅਕਾਲ ਪਿਤਾਵਾਰਿਆ ਮਹਾਵਾਰੀ ਚਾਰੇ ਦੇ ਲਾਲ ਜਿਹੜੇ ਚਾਰੇ ਦੇ ਚਾਰ ਲਾਲ ਸੀ ਸਾਡੇ ਤੋਂ ਛਾਵਰ ਕੀਤੇ ਭੂਆ ਦੇ ਪੁੱਤ ਮਾਮੇ ਜਨੂ ਵੱਧ ਕੇ ਪਿਆਰੇ ਸੇ ਕੁਝ ਵੀ ਨਹੀਂ ਰਿਹਾ ਚਮਕਾਰ ਦੇ ਮੈਦਾਨੇ ਜੰਗ ਤੋਂ ਨਿਕਲਿਆ ਕੱਲ ਕੀ ਟੋੜਾ ਵੀ ਭਾਈ ਸਾਹਿਬ ਭਾਈ ਸੰਗਤ ਸਿੰਘ ਨੂੰ ਬਖਸ਼ ਦਿੱਤਾ ਕਹਿੰਦੇ ਮਹਾਰਾਜ ਪਾਦਸ਼ਾਹ ਜਿਸ ਕਮਰੇ ਵਿੱਚ ਆਰਾਮ ਕਰਦੇ ਸੀ ਨਾ ਆਨੰਦਪੁਰ ਦੀ ਧਰਤੀ ਤੇ ਉਹ ਕਮਰੇ ਦੀਆਂ ਕੰਧਾਂ سونے ਦੀਆਂ ਸਨ ਪਰ ਜਿੱਥੇ ਖਾਲਸਾ ਦੀ ਗੱਲ ਆਈ ਮਹਾਰਾਜ ਪਾਤਸ਼ਾਹ ਨੇ ਸਭ ਕੁਝ ਨਿਸ਼ਾਵਰ ਕਰਕੇ ਮਾਸ਼ੀ ਬਾੜੇ ਦੇ ਜੰਗਲਾਂ 'ਚ ਕੰਡਿਆਂ ਦੀ ਸੇਜ ਤੇ ਸੌਕੇ ਵੀ ਅਕਾਲ ਪੁਰਖ ਦਾ ਸ਼ੁਕਰ ਕੀਤਾ ਮੁਖਵਾਕ ਕਲਗੀਆਂ ਵਾਲੇ ਦਾ ਸਿੱਖ ਸਿੱਧਕ ਨਿਭਾਉਂਦਾ ਤੜਕੇ ਨਾ ਉਹ ਤਾਂ ਕੰਡਿਆਂ ਤੇ ਸੁੱਤਾ ਸੀ ਮੇਰੀ ਕੌਮ ਨੂੰ ਕੰਡਾ ਰੜਕੇ ਨਾ ਰੜਕੇ ਪੰਥ ਦਾ ਮਾਲਕ ਤਨ ਸਤਸ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਤਿਆਰ ਕਰਕੇ ਦਮਦਮਾ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਹੋਣ ਤੋਂ ਬਾਅਦ ਆਪ ਮਹਾਰਾਜ ਇਥੋਂ ਦੱਖਣ ਨੰਦੇੜ ਦੀ ਧਰਤੀ ਵੱਲ ਚਲੇ ਗਏ ਹੁਣ ਮਹਾਰਾਜ ਨੇ ਜਫਰਨਾਮਾ ਲਿਖਿਆ ਸੀ ਨਾ ਸਮੇਂ ਦੇ ਬਾਦਸ਼ਾਹ ਅਰੰਗਦੇਵ ਨੂੰ ਉਹ ਫੱਦੇ ਦੀ ਚਿੱਠੀ ਸੀ ਜਫਰ ਨਾਮ ਵੇਖੋ ਮਹਾਰਾਜਿਆਂ ਦੀ ਕਲਮ ਦੇ ਵਿੱਚ ਪਾਵਰ ਕਿੰਨੀ ਆਜ ਕੋਈ ਆਪਣੇ ਆਪ ਨੂੰ ਜਿੱਡਾ ਮਰਜੀ ਵਿਦਵਾਨ ਅਖਾਈ ਜਾਵੇ ਇੱਥੇ ਤੁਹਾਡੇ ਵਿੱਚ ਵੀ ਬੈਠੇ ਹੋ ਸਕਦੇ ਆ ਜਿਨ੍ਹਾਂ ਨੂੰ ਮਾਰ ਨੇ ਗੁਣ ਦਿੱਤਾ ਲਿਖਣ ਦਾ ਉਹਨਾਂ ਕਵੀਆਂ ਨੂੰ ਲਖਾਰੀਆਂ ਨੂੰ ਪਤਾ ਹੁੰਦਾ ਇੱਕ ਲਾਈਨ ਲਿਖਣੀ ਹੋਵੇ ਨਾ ਉਹਦੇ ਵਾਸਤੇ ਤਿੰਨ ਚੌ ਅੱਖਰਾਂ ਨੂੰ ਜੋੜਨਾ ਪੈਂਦਾ ਫਿਰ ਕਿਤੇ ਜਾ ਕੇ ਇੱਕ ਲਾਈਨ ਬਣਦੀ ਆ ਤੇ ਜੇ ਪੈਰਾ ਬਣਾਉਣਾ ਹੋਵੇ ਤੇ ਉਹਦੇ ਵਾਸਤੇ ਤਿੰਨ ਚਾਰ ਲਾਈਨਾਂ ਨੂੰ ਤਿਆਰ ਕਰਨਾ ਪੈਂਦਾ ਤੇ ਚਾਰ ਪੰਜ ਪਹਿਰਿਆਂ ਨੂੰ ਤਿਆਰ ਕਰਕੇ ਫਿਰ ਉਹਦੀ ਇੱਕ ਕਵਤਾ ਬਣਦੀ ਪਰ ਗੁਰਗੋਬ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੋਂ ਵੱਡਾ ਲਖਾਰੀ ਵੀ ਕੋਈ ਨਹੀਂ ਜਾਬ ਸਾਹ ਪਰਦੇ ਮਹਾਰਾਜ ਪਾਤਸ਼ਾਹ ਦੀ ਬਾਣੀ ਪਰਦੇ ਜਾਈਏ ਪਰਦੇ ਜਾਈਏ ਇਹ ਅਸ਼੍ਰੀ ਛੰਦ ਸਤਿਗੁਰੂ ਕਹਿੰਦੇ ਆ ਵੇਖੋ ਮਹਾਰਾਜ ਪਾਤਸ਼ਾਹ ਦੀ ਕਲਮ ਦੇ ਵਿੱਚ ਪਾਵਰ ਕਿੰਨੀ ਆ ਇੱਕ ਇੱਕ ਅੱਖਰ ਦੀ ਮਹਾਰਾਜ ਨੇ ਇੱਕ ਇੱਕ ਲੈਣ ਬਣਾ ਕੇ ਰੱਖ ਦਿੱਤੀ ਇਕ ਅਸ਼੍ਰੀ ਸ਼ੰਤ ਅਜੈ ਅਲੈ ਅਬੈ ਅਪੈ ਅਪੂ ਅਜੂ ਅਨਾਸ ਆਕਾਸ ਅਗੰਜ ਅਪੰਜ ਅਲਖ ਅਪਖ ਅਕਾਲ ਦਿਆਲ ਅਲੇਖ ਅਪੇਖ ਅਨਾਮ ਅਕਾਮ ਅਗਾਹ ਅਟਾਹ ਅਨਾਥੇ ਪਰਮਾਥੇ ਅਜੋਨੀ ਅਮੋਨੀ ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ ਅਕਰਮੰਗ ਅਪਰਮੰਗ ਅਗੰਜੇ ਅਲੇਖ ਅਲੇਖ ਇਹਦੀ ਪਾਵਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਕਲਮ ਦੇ ਵਿੱਚ ਜਿਨ੍ਹਾਂ ਚਿਰ ਅਰੰਗਦੇਵ ਵਾਹ ਗੁਰੂ ਜੀ ਦਾ ਖਾਲਸਾ ਵਾਹ ਗੁਰੂ ਜੀ ਕੀ ਫਤਿਹ ਉਹਨਾਂ ਚਿਰ ਉਹਦੇ ਸ਼ਾਹ ਵੀ ਨਹੀਂ ਸੀ ਨਿਕਲੇ ਹੁਣ ਇਹਦੀ ਮਾਤ ਹੁੰਦੀ ਆ ਬਾਦਸ਼ਾਹ ਦੀ ਮਾਤ ਤੋਂ ਬਾਅਦ ਇਹਦੇ ਪੁੱਤਰਾਂ ਦੇ ਵਿੱਚ ਜੰਗ ਛਿੜ ਜਾਂਦੀ ਵਡਾ ਚਾਹੁੰਦਾ ਮੈਂ ਤਖਤੇ ਤੇ ਬੈਠਾਂ ਦੂਜਾ ਚਾਹੁੰਦਾ ਮੈਂ ਬੈਠਾਂ ਤੀਜਾ ਕਹਿੰਦਾ ਮੈਂ ਬੈਠਾਂ ਹੁਣ ਬਹਾਦਰ ਸ਼ਾਹ ਇਹਦੀ ਮੁਲਾਕਾਤ ਹੋਈ ਆ प्यारे भाईसाहब भाई आनंद लाल जीया दे नाल के ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖੋ ਮੇਰੀ ਮਦਦ ਕਰਨ ਉਹ ਚੜਾਈ ਕਰਕੇ ਆ ਰਿਆ ਮੁਕਾਬਲਾ ਹੋਣਾ ਇੱਕ ਵਾਰਾ ਗੁਰੂ ਸਾਹਿਬ ਮੇਰਾ ਸਾਥ ਦੇ ਦੇਣ ਵੇਖੋ ਗੁਰੂ ਨਿਰਭਉ ਹੈ ਗੁਰੂ ਨਿਰਵੈਰ ਓਹੀ ਰੰਗ ਜੇਬਿਆ ਨਾ ਜਿਹਨੇ ਮਹਾਰਾਜ ਪਾਤਸ਼ਾਹ ਜੀਆਂ ਦੇ ਸਭ ਜਾਦਿਆਂ ਨੂੰ ਦੁਆਰ ਦੇ ਵਿੱਚ ਛਣਵਾਇਆ ਉਹੀ ਆ ਨਾ ਜਿਹੜੇ ਵਾਰ-ਵਾਰ ਆਨੰਦਪੁਰ ਸਾਹਿਬ ਦੀ ਧਰਤੀ ਤੇ ਚੜ ਕੇ ਆਏ ਅਰੰਗ ਜੇਬ ਦਾ ਪੁੱਤ ਗੁਰਗੋਬਨ ਸਿੰਘ ਮਹਾਰਾਜ ਤੋਂ ਮਦਦ ਮੰਗਦਾ ਤੇ ਮੇਰੇ ਸਤਿਗੁਰੂ ਜੀ ਮਦਦ ਕਰਨ ਵਾਸਤੇ ਤਿਆਰ ਹੋ ਗਏ ਇੱਥੇ ਸਾਨੂੰ ਇਹ ਕਲੀਅਰ ਹੋ ਗਿਆ ਨਾ ਗੁਰੂ ਨਿਰਭਉ ਹੈ ਗੁਰੂ ਨੇਰੇ ਵੈਰ ਹੈ ਹੋਰ ਬਣਦੀ ਕਰਾ ਮਹਾਰਾਜ ਦੀਆਂ 14 ਜੰਗਾਂ ਹੋਈਆਂ ਨਾ ਫਤਿਹ ਚੌ ਜੰਗਾਂ ਵਿੱਚ ਮਹਾਰਾਜ ਨੇ ਪ੍ਰਾਪਤ ਕੀਤੀ ਆ ਪਰ ਇੱਕ ਜੰਗ ਕਰਨ ਦਾ ਵੀ ਮਹਾਰਾਜ ਪਾਤਸ਼ਾਹ ਸ਼ੌਂਕ ਨਹੀਂ ਸੀ ਰੱਖਦੇ ਜੰਗ ਕਿਉਂ ਕੀਤੀ ਮਹਾਰਾਜ ਦੀ ਨੀਚੀ ਲੜਾਈ ਤੇ ਕੋਈ ਹੈ ਨਹੀਂ ਸੀ ਕੋਈ ਜ਼ਮੀਨਦਾਰ ਰੌਲਾ ਤੁਸੀਂ ਸੁਣਿਆ ਇਤਿਹਾਸ ਅੰਦਰ ਬਿਲਕੁਲ ਨਹੀਂ ਵੱਟ ਬੰਨੇ ਦਾ ਕੋਈ ਰੌਲਾ ਨਹੀਂ ਸੀ ਤੇ 14 ਜੰਗਾਂ ਹੋਈਆਂ ਕਿਉਂ ਮਹਾਰਾਜ ਪਾਤਸ਼ਾਹ ਨੇ ਬਸ ਊਚ ਨੀਚ ਨੂੰ ਖਤਮ ਕੀਤਾ ਮੇਰ-ਫੇਰ ਨੂੰ ਖਤਮ ਕੀਤਾ ਜਿਹੜੇ ਗਰੀਬ ਸਨ ਉਹਨਾਂ ਨੂੰ ਬਣਦੇ ਹੱਕ ਦਿਵਾਇਆ ਜਾਤਾਂ ਪਾਤਾਂ ਦੇ ਵਿੱਚੋਂ ਸਾਨੂੰ ਕੱਢਿਆ ਮਹਾਰਾਜ ਨੇ ਖਾਲਸਾ ਜਦੋਂ ਸਾਜਿਆ ਨਾ ਬਾਈ ਧਾਰ ਦੇ ਰਾਜ ਇਕੱਠੇ ਹੋ ਗਏ ਸੀ ਇੱਕ ਹੋਰ ਬੇਨਤੀ ਸੁਣਿਓ 14 ਚੋਂ 12 ਜੰਗ ਮਾਰੇ ਤੇ ਉਹਨਾਂ ਦੇ ਨਾਲ ਹੁੰਦੇ ਆ ਜਿਨ੍ਹਾਂ ਦੇ ਡੁੱਬਦੇ ਧਰਮ ਨੂੰ ਬਚਾਉਣ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਦਾ ਬਲੀਦਾਨ ਦਿੰਦੇ